ਸਾਗਰ ਦੀ ਇੰਡੀਕਾ ਸੁਣਿਆ ਸੀ ਤੇ ਅੱਜ ਸਾਗਰ ਦੀ ਹੱਟੀ ਤੇ ਪਹੁੰਚੇ ਆ, ਸਾਗਰ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਆ ਜਿਹੜੀ ਰਕਸ਼ਾ ਬੰਧਨ ਤੇ ਇੰਨਾ ਰਸ਼ ਪਿਆ ਹੋਇਆ ਵਾ, ਕਿੰਨੀ ਕੁ ਵਿਕਰੀ ਹੋ ਗਈ?
ਵਿਕਰੀ ਵਧੀਆ ਹੋ ਰਹੀ ਜੀ, ਮਾਲ ਸੇਲ ਲਾਈ ਹੋਈ, ਵਧੀਆ ਵਿਕ ਰਿਹਾ ਸਾਰੇ ਜੀ।
ਦੋ ਸੌ ਦੋ ਸੌ ਦੋ ਸੌ ਦੋ ਸੌ,
ਨਾ ਢਾਈ ਸੌ ਨਾ ਤਿੰਨ ਸੌ,
ਸਿਰਫ ਦੋ ਸੌ।
ਇਹ ਜਿਹੜਾ ਕੰਮ ਘਟਿਆ ਵਾ, ਇਹਦਾ ਇਹਦਾ ਰੀਜ਼ਨ ਕੀ ਹੈ?
ਲੋਕਾਂ ਕੋਲ ਪੈਸੇ ਨੇ, ਫਾਈਨੈਂਸ ਵਾਲੇ ਪੈਸੇ ਖਿੱਚ ਕੇ ਲੈ ਗਏ ਸਾਰੇ।
ਅੱਛਾ।
ਕੋਈ ਕਿਸ਼ਤਾਂ 'ਚ ਚੱਲ ਗਿਆ, ਕੋਈ ਕਿੱਦਾਂ ਚੱਲ ਗਿਆ, ਕਿਸੇ ਨੇ ਕਮੇਟੀਆਂ ਦੇਣੀਆਂ।
ਸ਼ਾਮ ਨੂੰ ਹੁੰਦਾ ਰਸ਼ ਕਿ ਨਹੀਂ?
ਹਾਂ, ਸ਼ਾਮ ਨੂੰ ਬਹੁਤ ਰਸ਼ ਹੁੰਦਾ ਵਾ, ਸ਼ਾਮ ਨੂੰ ਮੀਂਹ ਆ ਜਾਂਦਾ ਵਾ। ਜਦੋਂ ਕੰਮ ਦਾ ਟਾਈਮ ਹੁੰਦਾ ਵਾ, ਬਾਰਿਸ਼ ਹੋ ਜਾਂਦੀ ਆ।
ਮੈਡਮ, ਕੰਮ ਕਰਨਾ ਇੱਦਾਂ ਠੀਕ ਆ, ਜਿੱਦਾਂ ਆਨਲਾਈਨ ਹਰ ਚੀਜ਼ ਡਿਜੀਟਲ ਹੋ ਗਈ ਆ ਨਾ, ਜਿੱਦਾਂ ਲੁੱਕ ਲਾਈਕ ਕਹਿ ਲਓ, ਜਿੱਦਾਂ ਡੀ ਮਾਰਟ ਖੁੱਲ੍ਹ ਗਿਆ, ਵਿਸ਼ਾਲ ਮੈਗਾ ਮਾਰਟ ਖੁੱਲ੍ਹ ਗਿਆ। ਇਹ ਇਹਨਾਂ ਨੇ ਨਾ ਜਿੱਦਾਂ ਕਿ ਡੀ ਟੂ ਸੀ ਸਭ ਕੁਝ ਕਰ ਦਿੱਤਾ, direct factory to customer purchasing.
Hi, hello, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ Nancy Arora ਤੇ ਅੱਜ ਅਸੀਂ ਪਹੁੰਚੇ ਹਾਂ ਰਕਸ਼ਾ ਬੰਧਨ ਦਾ ਸਪੈਸ਼ਲ ਪ੍ਰੋਗਰਾਮ ਕਵਰ ਕਰਨ ਮਾਰਕੀਟ ਦੇ ਵਿੱਚ, ਜੋ ਕਿ ਫਗਵਾੜਾ ਦੀ ਮੇਨ ਮਾਰਕੀਟ ਹੈ, ਗਊਸ਼ਾਲਾ ਬਾਜ਼ਾਰ, ਬਾਂਸਾ ਵਾਲਾ ਬਾਜ਼ਾਰ ਤੇ ਨਾਈਆਂ ਵਾਲਾ ਚੌਂਕ। ਤੇ ਦੇਖਦੇ ਹਾਂ ਕਿੰਨਾ ਕਿ ਜ਼ਿਆਦਾ ਲੋਕਾਂ ਦੇ ਵਿੱਚ ਐਕਸਾਈਟਮੈਂਟ ਹੈ ਰਕਸ਼ਾ ਬੰਧਨ ਨੂੰ ਮਨਾਉਣ ਦੀ ਤੇ ਸ਼ਾਪਸ ਤੇ ਕਿੰਨਾ ਕੁ ਰਸ਼ ਹੈ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਮਾਰਕੀਟ ਵਿੱਚ। ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੂਰਜ ਜੀ।
ਤੇ ਸਾਨੂੰ ਰਕਸ਼ਾ ਬੰਧਨ ਬਾਰੇ ਦੱਸੋ ਕਿ ਜਿੱਦਾਂ ਤਿਉਹਾਰ ਆ ਰਿਹਾ ਤੇ ਕਿੰਨਾ ਕੁ ਰਸ਼ ਪੈ ਰਿਹਾ ਤੁਹਾਡੀ ਸ਼ਾਪ ਤੇ?
ਰਸ਼ ਤਾਂ ਮੈਮ ਉੱਦਾਂ ਵੀ ਸਾਡੇ ਕੋਲ ਪਿਆ ਹੀ ਰਹਿੰਦਾ ਮੈਮ, ਰੱਖੜੀ ਦਾ ਵੈਸੇ ਜ਼ਿਆਦਾ ਹੈਗਾ ਰੱਖੜੀ ਦਾ, ਔਰ ਸਾਡੇ ਕੋਲ ਕੋਸਮੈਟਿਕ ਵਗੈਰਾ ਦਾ ਸਾਰਾ ਦਾ ਰਸ਼ ਪਿਆ ਹੀ ਰਹਿੰਦਾ। ਸਾਡੇ ਕੋਲ ਖੁਦ ਨਹੀਂ ਟਾਈਮ ਲੱਗਦਾ। ਮੈਂ ਤਾਂ ਖੁਦ ਕਰਦਾ ਹੁੰਦਾ ਬਾਜ਼ਾਰ ਦਾ, ਸਿਨੇਮਾ ਰੋਡ ਦਾ ਦੱਸਦਾ ਹੁੰਦਾ ਹਾਲ ਕਿੱਦਾਂ ਦਾ ਹੁੰਦਾ ਬਾਜ਼ਾਰ, ਕਿੰਨਾ ਰਸ਼ ਹੈਗਾ ਕਿੰਨਾ ਨਹੀਂ, ਸਾਰਾ ਦੱਸਦਾ ਹੁੰਦਾ, ਲੇਕਿਨ ਸਾਨੂੰ ਟਾਈਮ ਹੀ ਨਹੀਂ ਲੱਗਦਾ ਕੰਮ ਹੋਣ ਦੇ ਕਰਕੇ।
ਤੁਸੀਂ ਸ਼ਾਪ ਤੇ ਕੰਮ ਕਰਦੇ ਹੋ ਜਾਂ ਫਿਰ ਤੁਹਾਡੀ ਆਪਣੀ ਸ਼ਾਪ ਆ?
ਅਸੀਂ ਸ਼ੋਪ 'ਤੇ ਮੈਂ ਕੰਮ ਕਰਦਾ, ਮੈਂ ਸ਼ੋਪ 'ਤੇ ਕੰਮ ਕਰਦਾ, ਮੇਰਾ ਕੰਮ ਹੈਗਾ welcome ਕਰਨਾ, ਗਾਹਕ ਨੂੰ welcome ਕਰਨਾ, ਸਾਰਿਆਂ ਦਾ welcome ਕਰਨਾ, ਇਹ ਕੰਮ ਤੁਹਾਡਾ।
ਸਾਡਾ ਵੀ welcome ਕਰੋ ਫਿਰ।
ਮੈਂ ਮੈਂ welcome ma'am.
ਹਾਂਜੀ ਸਰ, ਤੁਹਾਡਾ ਕੀ ਨਾਮ ਆ?
मेरा नाम कैफ।
ਤੇ ਇਹ ਸ਼ਾਪ ਤੁਹਾਡੀ ਹੈ ਕਿ ਤੁਸੀਂ ਕੰਮ ਕਰਦੇ ਹੋ?
मैं अपनी अपनी है मैम।
ਤੇ ਕਿੰਨੇ ਕੁ ਰਸ਼ ਪੈਂਦਾ ਵਾ ਇੱਥੇ ਸ਼ਾਮ ਨੂੰ?
मैम शाम के टाइम बहुत काफ़ी रश हो जाता है मैम। अच्छा काम है, बहुत सही चल रहा है फ़िलहाल तो अभी बहुत है।
जैसे रक्षाबंधन आया, उसमें क्या खास लेके आए हो आप?
मैम रखड़ी है, बहुत काफ़ी काफ़ी अच्छी अच्छी वैरायटी हो रही है। जेंट्स के लिए बहुत प्यारी प्यारी वैरायटी ला रखी है, पर बहुत अच्छी अच्छी वैरायटी है। अगर आके देखने के बाद बहुत अच्छी अच्छी वैरायटी है, अभी और भी आनी है, जैसे जैसे नेड़े आती जाएगी और भी अच्छी अच्छी वैरायटी लेके आ रहे हैं।
ਹੈਲੋ ਮੈਮ, ਤੁਹਾਡਾ ਕੀ ਨਾਮ ਆ?
ਵਰਿੰਦਰ ਕੌਰ।
ਤੇ ਕਿੱਥੋਂ ਆਏ ਤੁਸੀਂ?
ਨੰਗਲ ਖੇੜਾ।
ਓਕੇ, ਸ਼ਾਪਿੰਗ ਕਰਨ ਆਏ ਰਕਸ਼ਾ ਬੰਧਨ ਦੀ?
ਹਾਂਜੀ।
ਕਿੰਨੀ ਕੁ ਸ਼ਾਪਿੰਗ ਕਰ ਲਈ ਫਿਰ?
ਦੋ ਕੁ ਹਜ਼ਾਰ ਦੀ ਕਰ ਲਈ।
ਦੋ ਕੁ ਹਜ਼ਾਰ ਦੀ ਕਰ ਲਈ।
ਸਾਰਿਆਂ ਨੂੰ ਰੱਖੜੀ ਦੀ ਬਹੁਤ ਬਹੁਤ ਵਧਾਈ। Thank you.
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗਗਨ ਬੱਤਰਾ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ, ਤੁਹਾਡੇ ਜਿੰਨੇ ਦਰਸ਼ਕ ਦੇਖ ਰਹੇ, ਉਹਨਾਂ ਨੂੰ ਜੈ ਮਾਤਾ ਦੀ ਜੀ।
ਇਹ ਤੁਹਾਡੀ ਆਪਣੀ ਸ਼ਾਪ ਆ?
ਤੇ ਸ਼ੋਪ ਸਾਡੀ ਰਕਸ਼ ਬਹੁਤ ਬਹੁਤ ਮੁਬਾਰਕਾਂ ਸਾਰੇ ਦੇਸ਼ ਵਾਸੀ, ਸ਼ਹਿਰ ਵਾਸੀ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਫਗਵਾੜੇ ਦੇ ਵਾਸੀਆਂ ਨੂੰ ਜੀ।
ਰਕਸ਼ਾ ਬੰਧਨ ਦੀਆਂ ਵੀ ਮੁਬਾਰਕਬਾਦ ਦੇ ਦਿਓ ਫਿਰ।
ਜਿਹੜੀ ਆਪਣੇ ਕੋਲ ਰੱਖੜੀ ਆ ਜੀ, ਸਾਰੀ ਆਪਣੇ ਕੋਲ ਹੋਲਸੇਲ ਪ੍ਰਾਈਸ ਆ ਜੀ। ਫੁੱਲ ਵੈਰਾਈਟੀ ਪਈ ਆ ਸਾਰੀ ਕੋਲ। ਜਿੰਨੀ ਇੱਥੇ ਵੈਰਾਈਟੀ ਪਈ, ਉਨੀ ਅੰਦਰ ਵੈਰਾਈਟੀ ਪਈ ਆ। ਆਪਣੇ ਕੋਲ ਦੋ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਰੱਖੜੀ ਸ਼ੁਰੂ ਹੈਗੀ ਆ। ਜੇ ਤੁਸੀਂ ਨਿਊ ਬੋਰਨ ਬੇਬੀ ਦੀ ਵੀ ਰੱਖੜੀ ਲੈਣੀ, ਉਹ ਵੀ ਹੈਗੀ ਆ ਸਾਡੇ ਕੋਲ। ਆ ਦੇਖੋ, ਇਹਦੇ ਵਿੱਚ ਸੰਧੂਰ ਵਗੈਰਾ ਸਭ ਕੁਝ ਨਾਲ ਆ। ਫਿਰ ਤੁਸੀਂ ਹਾਂਜੀ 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 ਹਾਂਜੀ।
ਇਹਦੇ ਇਹਦੇ ਵਿੱਚ ਹੀ ਸੰਦੂਰ ਵੀ ਆ?
ਫਿਰ ਆ ਇੱਕ ਰੱਖੜੀ ਆਈ ਹੈ ਸਪੈਸ਼ਲ ਰਾਮ ਭਗਵਾਨ ਲਈ ਜੀ। ਇਹਦੇ ਵਿੱਚ ਵੀ ਛੇ ਡਿਜ਼ਾਈਨ ਆ ਜੀ ਆਪਣੇ ਕੋਲ। ਹਰ ਤਰ੍ਹਾਂ ਦੀ ਵੈਰਾਈਟੀ ਪਈ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਤੁਸੀਂ ਕਹੋਗੇ। ਆਹ ਦੇਖ ਲਓ, ਹਰ ਤਰ੍ਹਾਂ ਦੀ ਵੈਰਾਈਟੀ ਪਈ ਆਪਣੇ ਕੋਲ।
ਵਾਧੂ ਵਿਕ ਰਹੀ ਆ। ਦੇਖੋ, ਸੇਲ ਲਾਈ ਹੋਈ ਆ ਆਪਾਂ, ਮਤਲਬ ਵਧੀਆ ਆਈਟਮ ਆਇਆ।
ਕੀ ਨਾਮ ਤੁਹਾਡਾ?
ਸ਼ਿਵਮ ਚਾਵਲਾ ਜੀ।
ਓਕੇ, ਫਿਰ ਤੁਸੀਂ ਅੱਜ ਆਪਣੀ ਦੁਕਾਨ ਲਗਾਈ ਹੋਈ ਆ?
ਹਾਂਜੀ ਹਾਂਜੀ, ਆਪਣੀ ਲਾਈ ਹੋਈ ਆ। ਜਿੱਦਾਂ ਮੈਂ ਚੀਜ਼ਾਂ ਵਾ ਸਾਰੀਆਂ ਢਾਈ ਸੌ।
ਤੇ ਜਿਹਦਾ ਰਕਸ਼ਾ ਬੰਧਨ ਤੇ ਕਿੰਨਾ ਕੁ ਰਸ਼ ਹੈ?
ਰਸ਼ ਵਾਧੂ ਆ ਜੀ, ਜਿੰਨਾ ਹੁਣ ਇਹਦਾ ਵਾਧੂ ਆ।
ਕਿੰਨੀ ਵਿਕਰੀ ਹੋ ਗਈ ਸ਼ਾਮ ਤੱਕ?
ਬਸ ਹੋ ਹੀ ਜਾਂਦੀ ਆ, ਜਿੱਦਾਂ ਆਪਾਂ ਨੋਰਮਲੀ ਤਾਂ ਪੰਦਰਾਂ ਹੀ ਵੇਚੀਦੀ ਆ, ਮਤਲਬ ਸੌ ਡੇਢ ਸੌ ਵੇਚ ਲਈਦਾ ਵਾ। ਮੁਬਾਰਕਬਾਦ ਸਾਰਿਆਂ ਨੂੰ, ਰਕਸ਼ਾ ਬੰਧਨ ਦੀ ਮੁਬਾਰਕਾਂ ਨਹੀਂ, ਸਾਰੀਆਂ ਭੈਣਾਂ ਜਿਉਂਦੀਆਂ ਵਸਦੀਆਂ ਰਵੇ, ਸਾਡੇ ਭਰਾ ਜਿਉਂਦੇ ਵਸਦੇ ਰਹਿਣ, ਏਦਾਂ ਹੀ ਪਿਆਰ ਬਣਿਆ ਰਵੇ।
ਔਰ ਤੁਹਾਡੀ ਦੁਕਾਨ ਤੇ ਆ ਕੇ ਵਿਕਰੀ ਕਰਾਉਂਦੇ ਰਹਿਣ।
ਹਾਂਜੀ ਹਾਂਜੀ।
ਨੀਚੇ ਨੀਚੇ ਉੱਪਰ ਮੈਂ ਕਿੱਦਾਂ ਉੱਪਰ ਚੜੂੰਗੀ?
ਅੱਛਾ,
ਮੈਂ ਲਾਓ ਨਾਰੇ ਜਿਹੜੇ ਲਾਉਂਦੇ ਸੀ।
ਆਇਓ, ਦੋ ਸੌ ਦੋ ਸੌ ਦੋ ਸੌ, ਰੱਖੜੀ ਧਮਾਕਾ ਦੋ ਸੌ।
ਇਹ ਦੋ ਸੌ ਦੀ ਕੀ ਸੇਲ ਲਾਈ ਆ?
ਦੋ ਸੌ ਦੀ ਟੀ-ਸ਼ਰਟ ਮਿਲੂਗੀ ਤੁਹਾਨੂੰ, ਸਾਢੇ ਤਿੰਨ ਚਾਰ ਸੌ ਦੀ ਟੀ-ਸ਼ਰਟ ਦੋ ਸੌ ਰੁਪਏ। ਤਿੰਨ ਦਿਨ ਲਈ ਮਿਲੂਗੀ ਜਦ ਤੱਕ ਰੱਖੜੀ ਆ, ਉਸ ਤੋਂ ਬਾਅਦ ਆਫਰ ਖਤਮ। ਤਿੰਨ ਦਿਨ ਲੁੱਟ ਲਓ ਮੇਲਾ ਲੁੱਟਣਾ। ਆਣਾ ਕਿੱਥੇ ਆ? ਸਾਗਰ ਦੀ ਹੱਟੀ, ਸਿਲਮਾ ਰੋਡ, ਫਗਵਾੜਾ।
ਸਾਗਰ ਦੀ ਗੱਡੀ ਦਾ ਸੁਣਿਆ ਸੀ, ਸਾਗਰ ਦੀ ਸਾਗਰ ਦੀ ਹੱਟੀ ਨਵੀਂ ਆ ਗਈ।
ਗੱਡੀ ਨਹੀਂ, ਸਾਗਰ ਦੀ ਹੱਟੀ ਆ। ਤੇ ਉਹ ਦੇਖੋ, ਬੰਦਾ ਦੇਖਿਆ ਹੋਣਾ ਫੇਮਸ ਸਾਡਾ।
ਸਾਗਰ ਦੀ ਇੰਡੀਕਾ ਸੁਣਿਆ ਸੀ ਤੇ ਅੱਜ ਸਾਗਰ ਦੀ ਹੱਟੀ ਤੇ ਪਹੁੰਚੇ ਆ, ਸਾਗਰ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਆ ਜਿਹੜੀ ਰਕਸ਼ਾ ਬੰਧਨ ਤੇ ਇੰਨਾ ਰਸ਼ ਪਿਆ ਹੋਇਆ ਵਾ, ਕਿੰਨੀ ਕੁ ਵਿਕਰੀ ਹੋ ਗਈ?
ਵਿਕਰੀ ਵਧੀਆ ਹੋ ਰਹੀ ਜੀ, ਮਾਲ ਸੇਲ ਲਾਈ ਹੋਈ, ਵਧੀਆ ਵਿਕ ਰਿਹਾ ਸਾਰਾ ਜੀ।
ਸੀਜ਼ਨ ਵਧੀਆ ਚੱਲ ਰਿਹਾ ਇਸ ਵਾਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਫਿਰ ਮੁਬਾਰਕਬਾਦ ਨਹੀਂ ਦੇਣਾ ਚਾਹੂੰਗੀ ਆਡੀਅੰਸ ਨੂੰ ਜੋ ਤੁਹਾਨੂੰ ਦੇਖ ਰਹੇ ਆ?
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਵੀ ਇੱਦਾਂ ਹੀ ਵਧੀਆ ਚੱਲਦੇ ਰਹੋ ਸਾਰੇ।
ਕਿਹੜੀ ਕਿਹੜੀ ਨਵੀਂ ਵੈਰਾਈਟੀ ਆਈ ਤੁਹਾਡੇ ਕੋਲ ਫਿਰ?
ਨਵੀਂ ਵੈਰਾਈਟੀ ਸਾਡੇ ਕੋਲ ਸਾਰਾ ਕੁਝ ਨਵਾਂ ਹੀ ਆ ਜੀ, ਪੈਂਟਾਂ, ਸ਼ਰਟਾਂ, ਜੈਕਟਾਂ, ਜੋ ਮਰਜ਼ੀ ਲਓ, ਸਭ ਕੁਝ ਮਿਲੂਗਾ ਇੱਥੇ ਬਾਰਾਂ ਦੇ ਬਾਰਾਂ ਮਹੀਨੇ।
ਤੇ ਫਿਰ ਸਾਗਰ ਦੀ ਹੱਟੀ ਤੋਂ ਫੇਮਸ ਨਹੀਂ ਹੋਏ ਤੁਸੀਂ?
ਹਾਂਜੀ ਹਾਂਜੀ, ਫੇਮਸ ਹੀ ਆ ਸਾਰੇ, ਜਿਹੜੇ ਵੀ ਦੇਖਦੇ ਸਾਰੇ ਜਾਣਦੇ ਹੀ ਆ ਸਾਨੂੰ।
ਕੀ ਨਾਮ ਤੁਹਾਡਾ?
ਜੋਤੀ।
ਕਿੱਥੋਂ ਆਏ ਤੁਸੀਂ?
ਫਗਵਾੜੇ ਤੋਂ ਹੀ।
ਤੇ ਕਿੰਨੀ ਕੁ ਸ਼ਾਪਿੰਗ ਕਰ ਲਈ ਤੁਸੀਂ?
ਕੁਛ ਕਰ ਲਈ ਆ, ਕੁਛ ਕਰ ਰਹੇ ਹਾਂ ਹਜੇ।
ਕਿੱਦਾਂ ਇਸ ਵਾਰ ਰਕਸ਼ਾ ਬੰਧਨ ਤੇ ਵਧੀਆ ਵਧੀਆ ਆਈਆਂ ਕੋਈ ਨਵੀਆਂ ਨਵੀਆਂ?
ਹਾਂਜੀ, ਬਹੁਤ ਵਧੀਆ।
ਵੈਰਾਈਟੀ ਪਸੰਦ ਆ ਗਈ?
ਠੀਕ, ਹਾਂਜੀ ਜੀ।
ਹੋਰ ਕਿੰਨੀ ਕੁ ਰਹਿ ਗਈ ਸ਼ਾਪਿੰਗ ਤੁਹਾਡੀ?
ਥੋੜ੍ਹੀ ਜਿਹੀ ਰਹਿ ਗਈ ਬਸ।
ਮਠਿਆਈ ਲੈ ਲਈ?
ਨਹੀਂ, ਹਜੇ ਨਹੀਂ ਲਈ।
ਨਵੀਂ ਆਈ ਮਠਿਆਈ ਕੋਈ?
ਹਜੇ ਗਏ ਨਹੀਂ ਮਠਿਆਈ ਦੇ ਸ਼ੋਪ।
ਰਜਿੰਦਰ ਜੀ।
ਤੇ ਫਿਰ ਰਕਸ਼ਾ ਬੰਧਨ ਦਾ ਰਸ਼ ਪਿਆ ਹੋਇਆ ਇਸ ਵਾਰ?
ਹਾਂਜੀ, ਅੱਗੇ ਨਾਲੋਂ ਕੁਛ ਪਿੱਛੇ ਜਿਹੜਾ ਟਾਈਮ ਲੰਘ ਕੇ ਗਿਆ, ਉਹਦੇ ਨਾਲੋਂ ਕੁਛ ਤਾਂ ਮਾਰਕੀਟ 'ਚ ਰਸ਼ ਹੈਗਾ ਆ। ਪਰ ਜਿੱਦਾਂ
ਕਿਹੜਾ ਟਾਈਮ ਥੋੜ੍ਹਾ ਜਿਹਾ ਤੁਸੀਂ ਦੱਸੋ ਆਡੀਅੰਸ ਨੂੰ, ਕਿਹੜੀ ਚੀਜ਼ ਗੱਲ ਕਰ ਰਹੇ ਹੋ ਤੁਸੀਂ?
ਜਿੱਦਾਂ ਕਿ ਮੰਦਾ ਸੀਗਾ ਪਹਿਲਾਂ ਮਾਰਕੀਟ ਦੇ ਵਿੱਚ, ਉਹ ਤਿਉਹਾਰਾਂ ਦਾ ਸੀਜ਼ਨ ਹੁਣ ਸ਼ੁਰੂ ਹੋ ਗਿਆ, ਉਹਦੇ ਕਰਕੇ ਮਾਰਕੀਟ ਦੇ ਵਿੱਚ ਤਾਂ ਥੋੜ੍ਹਾ ਜਿਹਾ ਅੱਗੇ ਨਾਲੋਂ ਬੈਟਰ ਆ ਕੁਛ। ਲੇਕਿਨ ਜੇ ਕਹੀਏ ਕਿ ਸ ਕਾਫੀ ਸਮੇਂ ਤੋਂ ਜਿਹੜਾ ਮਾਰਕੀਟ ਬਹੁਤ ਸਲੋਅ ਜਾ ਰਹੀ ਹੈ ਔਰ ਹੁਣ ਤਿਉਹਾਰਾਂ ਕਰਕੇ ਮਾਰਕੀਟ 'ਚ ਰਸ਼ ਪਿਆ ਆ।
ਹੂੰ ਜੀ ਕਰ ਲੈਂਦੇ। ਜਿੱਦਾਂ ਬਹੁਤ ਸਾਰੇ ਜਿਹੜੇ ਦੁਕਾਨਦਾਰ ਆ, ਉਹਨਾਂ ਨੇ ਦੱਸਿਆ ਕਿ ਬਹੁਤ ਵਧੀਆ ਵਿਕਰੀ ਹੋ ਰਹੀ ਹੈ, ਤੇ ਸਾਨੂੰ ਇੱਕ ਕਸਟਮਰ ਜਿਹੜੇ ਦੁਕਾਨਦਾਰ ਮਿਲੇ ਆ, ਉਹਨਾਂ ਨੇ ਕਿਹਾ ਕਿ ਵਿਕਰੀ ਦੇ ਵਿੱਚ ਬਹੁਤ ਜ਼ਿਆਦਾ ਮੰਦਾ ਹੋ ਰਿਹਾ ਹੈ। ਤੇ ਆਓ ਆਪੇ ਬਾਕੀ ਵੀ ਦੇਖਦੇ ਹਾਂ ਦੁਕਾਨਦਾਰ ਆ, ਉਹਨਾਂ ਦਾ ਮੰਦਾ ਵਾ ਜਾਂ ਉਹਨਾਂ ਦਾ ਵਧੀਆ ਕੰਮ ਚੱਲ ਰਿਹਾ। ਤੇ ਆਓ ਗੱਲਬਾਤ ਕਰਦੇ ਹਾਂ ਨਵੀਂ ਦੁਕਾਨ ਵਾਲੇ ਨਾਲ। ਇਹ ਭਾਬੀ ਵਾਲੀਆਂ ਹੀ ਕਿਉਂ ਆ?
ਅਜੇ ਨਵੀਂ ਇਹ ਕਿਉਂ ਭਾਬੀ ਵਾਲੀ ਕਿਉਂ?
ਭਾਬੀ ਵਾਲੀਆਂ ਹੀ ਕਿਉਂ ਆ?
ਅੱਜ ਕੱਲ੍ਹ ਭਾਬੀ ਆ ਦਿਓਰ ਨਾਲ ਜਿਹੜਾ ਪਿਆਰ ਕਰਦੀਆਂ ਵਾ, ਇਸ ਕਰਕੇ ਭਾਬੀ ਦੇ ਰੱਖੜੀਆਂ ਆ ਗਈਆਂ ਜੀ।
ਤੇ ਰਕਸ਼ਾ ਅਹ ਰੱਖੜੀ ਦਾ ਨਾਮ ਹੀ ਰੱਖ ਦਿੱਤਾ ਭਾਬੀ ਵਾਲੀ।
ਪਿੱਛੇ ਹੀ ਨਾਲ ਲੈ ਕੇ ਆਈ ਭਾਬੀ ਵਾਲੀ ਰੱਖੜੀ ਆ ਜੀ।
ਕਿੱਦਾਂ ਨਵੀਆਂ ਨਵੀਆਂ ਰੱਖੜੀਆਂ ਆਈਆਂ ਇਸ ਵਾਰ?
ਆ ਕੇ ਰੱਖੜੀਆਂ ਬਹੁਤ ਵਧੀਆ ਆਈਆਂ ਆ। ਦਿਓਰ ਭਾਬੀ ਦੀ ਰੱਖੜੀ ਆ, ਦੇਖੋ ਕਿੰਨੀ ਫੈਂਸੀ ਆ ਜੀ ਰੱਖੜੀ ਆ।
ਵਾਹ, ਜੋੜੀ ਆ ਗਈ ਦਿਓਰ ਭਾਬੀ ਦੀ, ਭੈਣ ਭਰਾ ਦੀ, ਵਾਹ।
ਭੈਣ ਭਰਾ ਦੀ ਰੱਖੜੀ ਆ ਜੀ। ਰੱਖੜੀ ਆ ਗਈ, ਬਹੁਤ ਫੈਂਸੀ ਰੱਖੜੀਆਂ ਆਈਆਂ ਸਿਨੇਮਾ ਰੋਡ 'ਤੇ ਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੀ ਮਨੋਜ ਕੁਮਾਰ।
ਇਸ ਵਾਰ ਕਿੰਨਾ ਕੁ ਰਸ਼ ਪਿਆ ਤੁਹਾਡੇ ਇੱਥੇ?
ਰਸ਼ ਤਾਂ ਹੁਣ ਸ਼ੁਰੂ ਹੋਇਆ ਵਾ, ਹੁਣ ਇੱਕ ਦੋ ਰੱਖੜੀ ਦੇ ਇੱਕ ਦਿਨ ਪਹਿਲਾਂ ਬਹੁਤ ਰਸ਼ ਹੁੰਦਾ ਵਾ, ਤੇ ਕੱਲ੍ਹ ਵੀ ਰਸ਼ ਬਹੁਤ ਹੋਣਾ ਤੇ ਪਰਸੋਂ ਰਸ਼ ਬਹੁਤ ਹੋਣਾ ਵਾ। ਬਾਕੀ ਹਿਸਾਬ ਦੇ ਨਾਲ ਆਵੋ ਆਪਣੇ ਬਾਜ਼ਾਰ ਵਿੱਚ, ਲੋਕਾਂ ਨੂੰ ਲੰਘਣ 'ਚ ਮੁਸ਼ਕਲ ਨਾ ਹੋਵੇ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਅਜੇ ਕ੍ਰਿਸ਼ਨ ਹੈ ਜੀ।
ਤੇ ਤੁਸੀਂ ਆਪਣੀ ਦੁਕਾਨ ਲਗਾਈ ਹੋਈ ਆ?
ਹਾਂਜੀ, ਆਪਣੀ ਦੁਕਾਨ ਲਗਾਈ।
ਕੋਈ ਨਵੀਂ ਵੈਰਾਈਟੀ ਆਈ ਇਸ ਵਾਰ?
ਹਾਂਜੀ, ਬਹੁਤ ਨਵੀਆਂ ਵਰਾਇਟੀਆਂ ਆਈਆਂ ਜੀ।
ਕਿੰਨੀ ਕੁ ਵਿਕਰੀ ਹੋ ਰਹੀ ਹੈ ਅੱਗੇ ਨਾਲੋਂ, ਵਧੀਆ ਵਾ ਜਾਂ ਕਿੱਦਾਂ ਚੱਲ ਰਹੀ ਹੈ?
ਮੈਡਮ, ਕੰਮ ਕਰਨਾ ਇੱਦਾਂ ਠੀਕ ਆ, ਜਿੱਦਾਂ ਔਨਲਾਈਨ ਹਰ ਚੀਜ਼ ਡਿਜੀਟਲ ਹੋ ਗਈ ਆ ਨਾ, ਜਿੱਦਾਂ ਲੁੱਕ ਲਾਈਕ ਕਹਿ ਲਓ ਜਿੱਦਾਂ ਡੀ ਮਾਰਟ ਖੁੱਲ੍ਹ ਗਿਆ, ਵਿਸ਼ਾਲ ਮੈਗਾ ਮਾਰਟ ਖੁੱਲ੍ਹ ਗਿਆ। ਇਹ ਇਹਨਾਂ ਨੇ ਨਾ ਜਿੱਦਾਂ ਕਿ ਡੀ ਟੂ ਸੀ ਸਭ ਕੁਛ ਕਰ ਦਿੱਤਾ, direct factory to customer purchasing.
ਹੂੰ
Just ਜਿੱਦਾਂ ਕੀ ਹੋ ਜਾਂਦਾ ਵਾ, ਜਿੱਦਾਂ ਅਸੀਂ ਜਿਸ ਬੰਦੇ ਕੋਲ ਮਾਲ ਲੈਣ ਜਾਂਦੇ ਹਾਂ ਨਾ, ਉਹਨਾਂ ਨੇ ਮੈਨੂਫੈਕਚਰਰ ਤੋਂ ਖਰੀਦਣਾ ਆ ਅਤੇ ਵਿੱਚ ਆਪ ਉਹਨਾਂ ਨੇ ਕਮਾਉਣਾ ਅਤੇ ਫਿਰ ਬਾਅਦ ਦੇ ਵਿੱਚ ਅਸੀਂ ਰਿਟੇਲਰ ਕਮਾਉਣਾ। ਜਿਹੜੇ ਵੱਡੇ ਵੱਡੇ ਵਪਾਰੀ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਵੱਡੇ ਮਗਰਮੱਛ ਕਹਿ ਦਿੰਦੇ ਹਾਂ, ਉਹਨਾਂ ਨੇ ਡਾਇਰੈਕਟ ਫੈਕਟਰੀ ਦੇ ਵਿੱਚੋਂ ਚਾਲੀ ਪੰਜਾਹ ਹਜ਼ਾਰ ਪੀ ਪੀਸ ਖਰੀਦਣਾ ਵਾ।
ਹੂੰ
ਜਿੱਥੇ ਸਾਡੀ ਚਾਲੀ ਖਰੀਦਣ ਦੀ ਹੁੰਦੀ ਆ ਕੁਆਂਟਿਟੀ, ਉਹਨਾਂ ਦੀ ਚਾਲੀ ਹਜ਼ਾਰ ਖਰੀਦਣ ਦੀ ਹੁੰਦੀ ਆ, ਅਤੇ ਉਨਾ ਹੀ ਉਹ ਰੇਟ ਘਟਾ ਲੈਂਦੇ ਆ ਅਤੇ ਕਸਟਮਰ ਨੂੰ ਬਿਲਕੁਲ ਇਕੋਨੋਮਿਕਲੀ ਪ੍ਰਾਈਸ ਦੇ ਵਿੱਚ ਉਹ ਚੀਜ਼ਾਂ ਪ੍ਰੋਵਾਈਡ ਕਰਾ ਦਿੰਦੇ, ਜਿਹਦੇ ਕਰਕੇ ਕਿ ਜਿਹੜਾ ਛੋਟਾ ਵਪਾਰੀ ਆ ਨਾ, ਉਹ ਇੰਡੀਆ ਦੇ ਵਿੱਚ ਖਤਮ ਹੋ ਰਿਹਾ ਆ। ਹੁਣ ਕਰਿਆਨੇ ਵਾਲਿਆਂ ਦਾ ਤੁਸੀਂ ਕੀ ਹਾਲ ਲਾ ਲਓ, ਕਰਿਆਨੇ ਵਾਲਿਆਂ ਦਾ ਕੀ ਹਾਲ ਆ, ਸਰਫ ਐਕਸਲ ਦਾ ਪੈਕਟ ਕੋਈ ਵੀ ਆ ਜਾਂ ਸੱਤਰ ਰੁਪਏ ਦਾ ਪੈਂਦਾ ਆ ਜੀ, ਸੱਤਰ ਰੁਪਏ ਦਾ ਉਹਨਾਂ ਨੂੰ ਪੈਂਦਾ ਆ। ਡੀ ਮਾਰਟ ਵਾਲੇ ਲੈ ਲੈਂਦੇ ਆ ਜਾਂ ਕੋਈ ਵੀ ਇੱਦਾਂ ਵੱਡੇ ਵੱਡੇ ਮੋਲ ਲੈ ਲੈਂਦੇ ਆ, ਉਹ ਕਿੰਨੇ ਦਾ ਲੈ ਲੈਂਦੇ ਆ? ਉਹੀ ਉਹਨਾਂ ਨੂੰ ਪੈ ਜਾਣਾ ਪੰਜਾਹ ਰੁਪਏ ਦਾ। ਉਹਨਾਂ ਨੇ ਬੋਰਿਆਂ ਦੇ ਬੋਰੇ ਖਰੀਦਣੇ, ਇੰਨਾ ਸਟੋਕ ਖਰੀਦ ਲੈਣਾ ਅਤੇ ਉਹੀ ਉਹਨਾਂ ਨੂੰ ਜੇ ਮੰਨ ਲਓ ਪੰਜਾਹ ਰੁਪਏ ਦਾ ਪੈ ਗਿਆ, ਉਹਨਾਂ ਨੇ ਪਚਵੰਜਾ ਰੁਪਏ ਦਾ ਸਟੋਰ ਦੇ ਵਿੱਚ ਪ੍ਰੋਵਾਈਡ ਕਰਵਾ ਦੇਣਾ।
ਹੂੰ
ਕਰਿਆਨੇ ਵਾਲੇ ਦਾ ਮਾਰਜਨ ਚੱਲ ਗਿਆ, ਉਹ ਪੰਜ ਪੰਜ ਛੇ ਛੇ ਰੁਪਏ ਦੇ ਉੱਤੇ ਵਿਚਾਰਾ ਖੇਡਦਾ ਪਿਆ। ਛੋਟਾ ਵਪਾਰੀ ਇੰਡੀਆ ਦੇ ਵਿੱਚ ਬਹੁਤ ਖਤਰੇ ਦੇ ਵਿੱਚ ਹੈ ਇਸ ਟਾਈਮ, ਬਹੁਤ ਜ਼ਿਆਦਾ। ਛੋਟਾ ਵਪਾਰੀ ਕਿ ਜਿਹੜਾ ਡੀ ਟੂ ਸੀ ਹੋ ਗਿਆ ਨਾ ਪ੍ਰੋਪਰ ਕਸਟਮਰ ਦੇ ਨਾਲ, ਉਹਦੇ ਕਰਕੇ ਵੱਡੇ ਵੱਡੇ ਵਪਾਰੀਆਂ ਨੂੰ ਫਾਇਦਾ ਆ, ਛੋਟੇ ਵਪਾਰੀ ਨੂੰ ਬਿਲਕੁਲ ਕੋਈ ਫਾਇਦਾ ਨਹੀਂ ਹੈਗਾ ਜੀ।
ਇਹਦੇ ਕਰਕੇ ਫਿਰ ਤੁਹਾਡਾ ਕਾਫੀ ਲੋਸ 'ਚ ਜਾ ਰਿਹਾ।
ਬਿਲਕੁਲ ਲਾਸ ਦੇ ਵਿੱਚ ਮੈਡਮ। ਆਨਲਾਈਨ ਪਤਾ ਕਿੱਦਾਂ ਹਰ ਚੀਜ਼ ਦੇ ਨਾ ਇੰਸਟਾਗ੍ਰਾਮ ਦੇ ਉੱਤੇ ਹਰ ਚੀਜ਼ ਦੇ ਅਨਕਵਰ ਮਾਰਜਨ ਹੋ ਗਏ ਆ। ਹਰ ਚੀਜ਼ ਦਾ ਜਿੱਦਾਂ ਰੇਟ ਦਾ ਨਾ ਅਨਕਵਰ ਹੋ ਗਿਆ। ਦੌੜ ਕੇ ਇਸ ਚੀਜ਼ ਦੀ ਲੱਗ ਗਈ ਸਿਰਫ ਕਿ ਇਸ ਤੋਂ ਸਸਤਾ ਮੈਂ ਵੇਚਦਾ, ਇਸ ਤੋਂ ਸਸਤਾ ਮੈਂ ਵੇਚਦਾ। ਕਸਟਮਰ ਕੁਆਲਿਟੀ ਚੈੱਕ ਨਹੀਂ ਕਰਦਾ, ਕਸਟਮਰ ਦੌੜ ਲੱਗ ਗਿਆ ਸਸਤੇ ਦੇ ਪਿੱਛੇ।
ਹੂੰ
ਜਿਹੜਾ ਵੀਹ ਪਰਸੈਂਟ ਕੁਆਲਿਟੀ ਵਾਲਾ ਕਸਟਮਰ ਆ ਉਹੀ ਰਹਿ ਗਿਆ, ਬਾਕੀ ਅੱਸੀ ਪਰਸੈਂਟ ਇਸ ਦੌੜ ਦੇ ਉੱਤੇ ਹੀ ਲੱਗ ਗਿਆ ਕਿ ਸਸਤਾ ਉੱਥੇ ਮਿਲਦਾ, ਉੱਥੇ ਮਿਲਦਾ, ਉੱਥੇ ਮਿਲਦਾ। ਬਸ ਇਸ ਚੀਜ਼ ਦਾ ਬਹੁਤ ਘਾਟਾ ਪਿਆ।
ਫਿਰ ਤੁਸੀਂ ਕੋਈ ਆਡੀਅੰਸ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕਿ ਇੱਥੋਂ ਵਿਕਰੀ ਹੋਣੀ ਚਾਹੀਦੀ ਆ?
ਆਡੀਅੰਸ ਨੂੰ ਆਪਾਂ ਇਹੀ ਆਡੀਅੰਸ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ, ਜਿਹੜੇ ਮੱਧਮ ਵਰਗ ਦੇ ਅੱਸੀ ਪਰਸੈਂਟ ਜਿਹੜੀ ਦੇਸ਼ ਦੀ ਸਾਡੀ ਇਕੋਨਮੀ ਹੈ ਨਾ, ਉਹ ਸਾਡੇ ਸਾਡੇ ਵਰਗੇ ਵਪਾਰੀਆਂ ਤੋਂ, ਛੋਟਿਆਂ ਤੋਂ ਚੱਲਦੀ ਆ। ਕੋਈ ਟਾਟਾ ਅੰਬਾਨੀ ਜਾਂ ਅਡਾਨੀਆਂ ਦੇ ਸਿਰ ਤੋਂ ਨਹੀਂ ਚੱਲਦੀ ਹੈਗੀ, ਜਾਂ ਡੀ ਮਾਰਟ ਵਰਗੇ ਵਿਸ਼ਾਲ ਮੈਗਾ, ਕਿਉਂਕਿ ਇਹ ਵੱਡੇ ਵੱਡੇ ਕਰੋੜਪਤੀ ਜਿਹੜੇ ਖਰਬਾਪਤੀ ਬਿਜ਼ਨਸਮੈਨ ਹੈਗੇ ਆ ਨਾ, ਇਹ ਸਾਰਿਆਂ ਦਾ ਧੰਦਾ ਖਾਧਾ ਆ ਇਹਨਾਂ ਨੇ। ਜ਼ਿਮੀਂਦਾਰਾਂ ਦਾ ਇਹਨਾਂ ਨੇ ਧੰਦਾ ਖਾ ਲਿਆ, ਛੋਟੇ ਵਪਾਰੀਆਂ ਦਾ ਇਹਨਾਂ ਦਾ, ਕਰਿਆਨੇ ਵਾਲੇ ਬਾਣੀਆਂ ਦਾ ਧੰਦਾ ਇਹਨਾਂ ਨੇ ਖਾ ਲਿਆ। ਤਾਂ ਸੋ that ਅਗਰ ਜੇ ਤੁਸੀਂ ਸਾਨੂੰ ਬਚਾਉਣਾ ਚਾਹੁੰਦੇ ਆ ਨਾ ਵਪਾਰੀਆਂ ਨੂੰ, ਤੇ ਤੁਸੀਂ ਛੋਟੀਆਂ ਦੁਕਾਨਾਂ ਤੋਂ ਵੀ ਮਾਲ ਖਰੀਦਿਆ ਕਰੋ, ਸਾਰਾ ਮਾਲ ਔਨਲਾਈਨ ਨਾ ਖਰੀਦਿਆ ਕਰੋ। ਜਿੱਦਾਂ ਕੱਪੜਾ ਲੀੜਾ ਜੋ ਵੀ ਤੁਸੀਂ ਖਰੀਦਣਾ ਨਾ, ਔਨਲਾਈਨ ਨਾ ਸਾਰਾ ਖਰੀਦਿਆ ਕਰੋ। ਛੋਟੇ ਵਪਾਰੀਆਂ ਤੋਂ, ਜਿਹੜੇ ਤੁਹਾਡੇ ਗਲੀ ਨੁੱਕੜ ਦੇ ਵਿੱਚ ਦੁਕਾਨ ਦੀ ਕੋਈ ਕੋਈ ਵੀ ਲਗਾਉਂਦੇ ਆ ਨਾ, ਉਹਨਾਂ ਕੋਲੋਂ ਵੀ ਸੌਦਾ ਖਰੀਦੋ ਕਿ ਉਹਨਾਂ ਦਾ ਵੀ ਘਰ ਚੱਲ ਸਕਣ। ਕਿਉਂਕਿ ਛੋਟਾ ਵਪਾਰੀ ਇਸ ਟਾਈਮ ਇੰਡੀਆ ਦੇ ਵਿੱਚ ਬਹੁਤ ਖਤਰੇ ਦੇ ਵਿੱਚ ਹੈਗਾ, ਕਿਉਂਕਿ ਵੱਡੇ ਵੱਡੇ ਜਿਹੜੇ ਪੰਜ ਸੱਤ ਘਰਾਣੇ ਹੈਗੇ ਆ ਨਾ, ਕੋਆਪਰੇਟ ਘਰਾਣੇ, ਉਹਨਾਂ ਨੇ ਸਾਰਾ ਕੁਝ ਸਾਂਭ ਲਿਆ ਜੀ। ਇੰਡੀਆ ਦੇ ਵਿੱਚ ਸਾਰਾ ਕੁਝ ਸਾਂਭ ਲਿਆ। ਜ਼ਿਮੀਂਦਾਰ ਤਾਂ ਦੁਖੀ ਆ, ਛੋਟਾ ਵਪਾਰੀ ਤਾਂ ਦੁਖੀ ਆ, ਸਿਰਫ ਸਰਕਾਰ ਵੀ ਸਿਰਫ ਉਹਨਾਂ ਦੀ ਆ। ਅਸੀਂ ਸਿੰਪਲ ਬੰਦਾ ਬੰਦਾ ਲੋਨ ਲੈਣ ਜਾਣਾ, ਮੰਨ ਲਓ ਅਸੀਂ ਹੁਣ ਬਿਜ਼ਨਸ ਕਰਦੇ ਹਾਂ, ਸਾਨੂੰ ਬਿਜ਼ਨਸ ਕਰਨ ਲਈ, ਅਸੀਂ ਬਿਜ਼ਨਸ ਵਧਾਉਣਾ, ਸਾਨੂੰ ਲੋਨ ਨਹੀਂ ਦੇਣਾ ਬੈਂਕ ਨੇ, ਪੰਜਾਹ ਤਰ੍ਹਾਂ ਦੇ ਪੇਪਰ ਮੰਗਣੇ ਆ, ਠੀਕ ਹੈ ਜੀ। ਔਰ ਇੱਕ ਪਾਸੇ ਤਕੜੇ ਘਰ, ਤਕੜੇ ਵਪਾਰੀ ਘਰਾਣੇ ਦਾ ਕੋਈ ਜਾਂਦਾ ਆ, ਉਹ ਜਾ ਕੇ ਕਹਿੰਦਾ ਜੀ ਕਿ ਮੈਂ ਲੋਨ ਕਰਾਉਣਾ, ਕਿੰਨੇ ਦਾ ਜੀ? ਮੈਂ ਇੱਕ ਹਜ਼ਾਰ ਕਰੋੜ ਦਾ ਲੋਨ ਕਰਾਉਣਾ ਆ ਜੀ, ਮੈਨੂੰ ਆਹ ਪਲਾਂਟ ਲਾਉਣਾ ਆ। ਉਹਨੂੰ ਬੈਂਕ ਜਾਣ ਦੀ ਵੀ ਨਹੀਂ ਜ਼ਰੂਰਤ, ਉਹਦਾ ਨਾਲ ਹੀ ਚੈੱਕ ਪਾਸ ਹੁੰਦਾ ਆ, ਇੱਕ ਹਜ਼ਾਰ ਕਰੋੜ ਰੁਪਈਆ ਅਗਲਾ ਦੂਏ ਦਿਨ ਲਾ ਕੇ ਤਾਂ ਅਗਲਾ ਆਪਣਾ ਪਲਾਂਟ ਲਾ ਲੈਂਦਾ।
ਹਾਂਜੀ ਆਂਟੀ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਹਰਜੀਤ ਕੌਰ ਹੈ ਜੀ।
ਤੇ ਦੁਕਾਨ ਤੁਸੀਂ ਲਗਾਈ ਹੋਈ ਆ?
ਹਾਂਜੀ ਹਾਂਜੀ।
ਵਧੀਆ ਲੱਗਦਾ ਇਹ ਕੰਮ?
ਹਾਂਜੀ, ਬਹੁਤ ਸੋਹਣਾ, ਵਧੀਆ।
ਕਿੰਨੀ ਕੁ ਵਿਕਰੀ ਹੋ ਜਾਂਦੀ ਹੈ, ਇਹ 'ਚ ਫਾਇਦਾ ਹੈਗਾ?
ਨਹੀਂ, ਫਾਇਦਾ ਤਾਂ ਬਹੁਤ ਹੈਗਾ, ਪਰ ਇਸ ਟਾਈਮ ਗਾਹਕ ਬਹੁਤ ਘੱਟ ਹੈਗਾ।
ਸ਼ਾਮ ਨੂੰ ਹੋਏਗਾ ਰਸ਼?
ਹਾਂਜੀ, ਸ਼ਾਮ ਨੂੰ, ਸ਼ਾਮ ਨੂੰ ਜਾਂ ਕੱਲ੍ਹ ਔਰ ਪਰਸੋਂ, ਦੋ ਦਿਨ ਹੋਏਗਾ।
ਓਕੇ।
ਹਾਂਜੀ।
ਤੇ ਜਿੱਦਾਂ ਨਵੀਂ ਵੈਰਾਈਟੀ ਵੀ ਕੋਈ ਆਈ ਆ ਰੱਖੜੀਆਂ ਦੇ ਵਿੱਚ?
ਹਾਂਜੀ ਹਾਂਜੀ, ਬਹੁਤ ਵਰਾਇਟੀ ਆਈ ਨਵੀਂ ਬਹੁਤ।
ਬੱਚਿਆਂ ਦੀ ਵੀ ਆਈ ਕੋਈ?
ਬੱਚਿਆਂ ਦੀ ਵੀ, ਹਾਂਜੀ, ਆ ਦੇਖੋ ਬੱਚੇ।
ਇੱਕ ਉਹ ਭਾਬੀ ਭਾਬੀ ਵਾਲੀ ਰੱਖੜੀ ਕਹਿ ਰਹੇ ਆ, ਉਹ ਕਿਹੜੀ ਆ?
ਹਾਂਜੀ ਹਾਂਜੀ ਹਾਂਜੀ, ਭਾਬੀ ਵਾਲੀ। ਆਹ ਦੇਖੋ, ਦਿਖਾਓ ਨਿੱਕੇ, ਦਿਖਾਓ ਭਾਬੀ ਵਾਲੀ ਦਿਖਾਓ ਰੱਖੜੀ। ਬਹੁਤ ਸਾਰੀ ਭਾਬੀ ਵਾਲੀ, ਬਹੁਤ ਪਿਆਰੀ ਪਿਆਰੀ ਭਾਬੀ ਵਾਲੀ ਬਹੁਤ ਵਰਾਇਟੀ।
ਇਹਨੂੰ ਭਾਬੀ ਵਾਲੀ ਰੱਖੜੀ ਕਿਉਂ ਕਹਿੰਦੇ ਆ?
ਭਾਬੀ ਵਾਲ ਤਾਂ ਕਹਿੰਦੇ ਕਿ ਪਹਿਲਾਂ ਭਈਆਂ ਨਾਲ ਜ਼ਿਆਦਾ ਪਿਆਰ ਹੁੰਦਾ ਸੀ, ਹੁਣ ਭਾਬੀ ਨਾਲ ਜ਼ਿਆਦਾ ਪਿਆਰ ਹੋ ਗਿਆ ਜੀ, ਇਸ ਕਰਕੇ।
ਅੱਛਾ, ਦਿਓਰ ਭਾਬੀ ਦਾ ਰਿਸ਼ਤਾ।
ਹਾਂਜੀ।
ਅੱਜ ਕੱਲ ਹਰ ਰਿਸ਼ਤੇ ਦੀ ਰੱਖੜੀ ਬਣ ਚੁੱਕੀ ਆ।
ਹਾਂਜੀ, ਰੱਖ ਬਣ ਚੁੱਕੀ ਹੈ, ਭੈਣ ਦੀ ਵੀ, ਭਾਬੀ ਦੀ ਵੀ, ਭਰਾ ਦੀ ਵੀ, ਸਾਰੇ ਰੱਖੜੀ ਬਣ ਚੁੱਕੀ ਹੈ। ਅੱਜ ਕੱਲ੍ਹ ਨਾ ਪਿਆਰ ਮਤਲਬ ਕਿ ਭਾਬੀ ਨਾਲ ਜ਼ਿਆਦਾ ਕਰਨਾ ਚਾਹੁੰਦੇ, ਭਾਬੀਆਂ ਬਹੁਤ ਘੱਟ ਮਿਲਦੀਆਂ ਨੇ।
ਚਲੋ, ਅੱਜ ਇੱਕ ਇਸ ਪ੍ਰੋਗਰਾਮ ਦੇ ਵਿੱਚ ਨਵੀਂ ਚੀਜ਼ ਸਿੱਖਣ ਨੂੰ ਮਿਲੀ ਤੇ ਸੁਣਨ ਨੂੰ ਮਿਲੀ।
ਹਾਂਜੀ।
ਕੰਮ ਕਿੱਦਾਂ ਦਾ ਰਿਹਾ ਅੱਜ ਕੱਲ?
ਕੰਮ ਕਾਰ ਘੱਟ, ਕੰਮ ਮਾੜਾ ਮੋਟਾ ਹੀ ਆ, ਇੰਨਾ ਨਹੀਂ ਖਾਸ ਨਹੀਂ ਹੈਗਾ ਜਿੱਦਾਂ ਅੱਗੇ ਸੀਜ਼ਨ ਹੁੰਦੇ ਇੱਦਾਂ ਹੀ ਉਹ ਕਰ।
ਇਹ ਜਿਹੜਾ ਕੰਮ ਘਟਿਆ ਵਾ, ਇਹਦਾ ਇਹਦਾ ਰੀਜ਼ਨ ਕੀ ਹੈ?
ਲੋਕਾਂ ਕੋਲ ਪੈਸੇ ਨੇ, ਫਾਈਨੈਂਸ ਵਾਲੇ ਪੈਸੇ ਖਿੱਚ ਕੇ ਲੈ ਗਏ ਸਾਰੇ।
ਅੱਛਾ,
ਕੋਈ ਕਿਸ਼ਤਾਂ 'ਚ ਚੱਲ ਗਿਆ, ਕੋਈ ਕਿੱਦਾਂ ਚੱਲ ਗਿਆ। ਕਿਸੇ ਨੇ ਕਮੇਟੀਆਂ ਦੇਣੀਆਂ, ਕਿਸੇ ਨੇ ਫਾਈਨੈਂਸ ਦੇ ਪੈਸੇ ਦੇਣੇ ਆ, ਕਿਸੇ ਨੇ ਕਿੱਦਾਂ। ਐਤਕੀ ਤਾਂ ਸੀਜ਼ਨ ਘੱਟ ਆ।
ਪਰ ਵੈਸੇ ਜਿੱਦਾਂ ਕਿ ਰਕਸ਼ਾ ਬੰਧਨ ਕਰਕੇ ਲਗਾਉਂਦੇ ਆ ਇੱਥੇ ਤੁਸੀਂ ਦੁਕਾਨ, ਪਰ ਤੁਸੀਂ ਵੈਸੇ ਹੀ ਲਗਾਉਂਦੇ ਹੋ?
ਨਹੀਂ, ਹਰ ਰੋਜ਼ ਲਾਈ ਦੀ ਆਪਾਂ।
ਫਿਰ ਉਦੋਂ ਵੀ ਨਹੀਂ ਕੋਈ ਫਾਇਦਾ ਹੁੰਦਾ? ਹੁਣ ਤਾਂ ਸੀਜ਼ਨ ਆਇਆ ਹੋਇਆ ਨਾ ਰਕਸ਼ਾ ਬੰਧਨ ਦਾ।
ਐਤਕੀ ਕੰਮ ਨਿਕਲੇ ਨਹੀਂ ਹੈਗੇ ਬਹੁਤੇ।
ਓਕੇ, ਵੈਸੇ ਵੀ ਨਹੀਂ ਹੁੰਦਾ ਤੇ ਰਕਸ਼ਾ ਬੰਧਨ ਕਰਕੇ ਵੀ ਨਹੀਂ ਆ ਰਿਹਾ ਕੋਈ?
ਨਹੀਂ, ਇਸ ਵੇਲੇ ਕੋਈ ਨਹੀਂ ਹੈ।
ਕੱਪੜੇ ਆਨਲਾਈਨ ਲੈਣ ਲੱਗ ਗਏ ਨਾ ਲੋਕੀ।
ਇਹਨਾਂ ਫਰਕ ਪੈ ਗਿਆ ਕਾਫੀ, ਔਨਲਾਈਨ ਨੇ ਕਾਫੀ ਮਾਰ ਮਾਰ।
ਫਿਰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ?
ਠੀਕ ਆ, ਵਧੀਆ ਚੱਲੀ ਜਾਂਦਾ, ਰੋਟੀ ਪਾਣੀ ਮਿਲਣਾ ਚਾਹੀਦਾ ਬਸ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਗੌਰਵ ਜੀ।
ਤੇ ਜਿੱਦਾਂ ਕਹਿੰਦੇ ਅੱਜ ਕੱਲ੍ਹ ਰਕਸ਼ਾ ਬੰਧਨ ਕਰਕੇ ਬੜਾ ਮੰਦਾ ਹਾ, ਤੁਹਾਡਾ ਕਿੱਦਾਂ, ਵਧੀਆ ਚੱਲ ਰਿਹਾ ਕੰਮ?
ਹਾਂਜੀ, ਸਭ ਦਾ ਇਹੀ ਹਾਲ ਆ ਜੀ। ਐਤਕੀ ਤਾਂ ਮਤਲਬ ਆਹ ਸੀਜ਼ਨ ਇੰਨਾ ਮਾੜਾ ਚੜ੍ਹਿਆ ਨਾ ਕਿ ਤੁਸੀਂ ਗੱਲਾਂ ਹੀ ਛੱਡ ਦਿਓ। ਕਿਰਾਏ ਔਨਲਾਈਨ ਸ਼ੋਪਿੰਗ ਵੀ ਹੈਗੀ ਆ, ਚਲੋ ਜਿਹੜੀ ਚੱਲਦੀ ਆ।
ਇਹਦਾ ਵਜ੍ਹਾ ਕੀ ਹੈ ਕਿ ਆਨਲਾਈਨ ਸ਼ਾਪਿੰਗ?
ਕੁਛ ਗਾਹਕਾਂ ਹੁਣ ਲੋਕਾਂ ਕੋਲ ਪੈਸੇ ਵੀ ਹੈ ਨਹੀਂ ਗੇ, ਕੀ ਕਰੀਏ।
ਪੈਸੇ ਕਿਉਂ ਨਹੀਂ ਹੈਗੇ?
ਮੰਦਾ ਆ ਜੀ ਹੁਣ, ਬੇਰੁਜ਼ਗਾਰੀ ਇੰਨੀ ਹੋਈ ਪਈ, ਲੋਕੀ ਲੈ ਕੇ ਭੱਜ ਗਏ।
ਪੈਸੇ ਲੋਕੀ ਕਹਿੰਦੇ ਲੈ ਕੇ ਭੱਜ ਗਏ।
ਉਹ ਤਾਂ ਚਲੋ ਜਿਹੜੇ ਭੱਜੇ ਭੱਜੇ, ਆਪਾਂ ਕੱਲ੍ਹ ਉਹਨਾਂ ਬਾਰੇ ਕਹਿਣਾ ਕਿ ਲੋਕੀ ਭੱਜੇ ਆ। ਜਿਨ੍ਹਾਂ ਦੇ ਗਏ ਉਹਨਾਂ ਦੇ ਗਏ, ਉਹ ਤਾਂ ਰੋਂਦੇ ਆ ਵਿਚਾਰੇ ਜਿਨ੍ਹਾਂ ਦੇ ਗਏ ਹੋਏ ਆ। ਬਾਕੀ ਕੰਮ ਜਿਹੜਾ ਸੀਜ਼ਨ ਵੈਸੇ ਬਹੁਤ ਜ਼ਿਆਦਾ ਮੰਦਾ ਚੱਲ ਰਿਹਾ ਵਾ। ਜਿੱਦਾਂ ਪਿਛਲੇ ਸੀਜ਼ਨ ਨਾਲੋਂ ਐਤਕੀ ਫਿਫਟੀ ਪਰਸੈਂਟ ਤੋਂ ਵੀ ਸਿਕਸਟੀ ਪਰਸੈਂਟ ਕੰਮ ਬਹੁਤ ਘਟਿਆ, ਘੱਟ ਗਿਆ ਜੀ, ਬਹੁਤ ਜ਼ਿਆਦਾ ਘਟਿਆ ਕੰਮ।
ਘਟ ਗਿਆ। ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ?
ਮੈਸੇਜ ਇਹੀ ਕਹਿਣਾ ਕਿ ਗਾਹਕ ਕਸਟਮਰ ਜਿਹੜਾ ਵੱਧ ਤੋਂ ਵੱਧ ਬਾਜ਼ਾਰ 'ਚ ਆ ਕੇ ਸ਼ੋਪਿੰਗ ਕਰੇ, ਔਨਲਾਈਨ ਚੀਜ਼ਾਂ 'ਤੇ ਘੱਟ ਇਤਬਾਰ ਕਰੇ, ਵੱਧ ਤੋਂ ਵੱਧ ਬਾਜ਼ਾਰ 'ਚ ਆ ਕੇ ਸਾਡੇ ਕੋਲ ਵਿਜ਼ਿਟ ਕਰੇ। ਅਸੀਂ ਕੋਈ ਜ਼ਿਆਦਾ ਰੇਟ ਨਹੀਂ ਮੰਗੀਦਾ।
ਇੱਥੇ ਚੀਜ਼ ਲਓਗੇ, ਚੇਂਜ ਵੀ ਹੋ ਜਾਊਗੀ, ਪਾ ਕੇ ਵੀ ਦੇਖ ਸਕਦੇ ਹੋ।
ਹਾਂਜੀ ਹਾਂਜੀ, ਜਦੋਂ ਮਰਜ਼ੀ।
ਉੱਥੇ ਕੁਝ ਪਤਾ ਵੀ ਨਹੀਂ ਹੈ ਕਿ ਵੈਰਾਈਟੀ ਗਰੰਟੀ ਕਿੱਦਾਂ ਦੀ ਹੋਣੀ ਆ।
ਹਾਂਜੀ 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 ਬੱਚੇ ਦੀ ਵੈਰਾਈਟੀ ਸਾਡੇ ਕੋਲ ਸਾਰੀ ਹੁੰਦੀ ਆ। ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਵਿਜ਼ਿਟ ਕਰੋ ਸਾਡੇ ਕੋਲ ਆ ਕੇ।
ਹਾਂਜੀ ਮੈਮ, ਮੈਂ ਬਾਹਰੋਂ ਦੇਖਿਆ ਕਿ ਤੁਹਾਡਾ ਪਾਰਲਰ ਵੀ ਹੈ। ਕੀ ਨਾਮ ਹੈ ਤੁਹਾਡੇ ਪਾਰਲਰ ਦਾ?
ਭੱਟੀ ਬਿਊਟੀ ਸੈਂਟਰ।
ਓਕੇ, ਵੈਸੇ ਨਾਮ ਬਥੇਰਾ ਸੁਣਿਆ ਮੈਂ, ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ। ਤੇ ਜਿੱਦਾਂ ਤੁਸੀਂ ਰਕਸ਼ਾ ਬੰਧਨ ਸਪੈਸ਼ਲ ਕਰਕੇ ਰੱਖੜੀਆਂ ਲਗਾਈਆਂ ਹੋਈਆਂ ਵਾ, ਤੇ ਕਿੱਦਾਂ ਮਤਲਬ ਕਹਿੰਦੇ ਵਿਕਰੀ ਨਹੀਂ ਹੈਗੀ ਅੱਜ ਕੱਲ੍ਹ, ਤੁਹਾਡਾ ਕਿੱਦਾਂ ਕੰਮ ਚੱਲ ਰਿਹਾ?
ਨਹੀਂ ਨਹੀਂ, ਆਪਣੀ ਪੂਰੀ ਹੈ ਬਹੁਤ, ਆਪਣੇ ਪੈਸੇ ਪੂਰੇ ਹੋ ਗਏ। ਅਸੀਂ ਸਿਰਫ ਹੁਣ ਰੇਟ ਟੂ ਰੇਟ ਹੀ ਕੱਢ ਰਹੇ ਹਾਂ। ਜਿਹੜੀ ਫਿਫਟੀ ਵਾਲੀ ਸੀ, ਉਹ ਹੁਣ ਟਵੰਟੀ ਟਵੰਟੀ ਦੀ ਕੀਤੀ ਹੋਈ ਹੈ। ਕੋਈ ਇੱਦਾਂ ਨਹੀਂ ਹੈਗਾ ਕਿ ਪ੍ਰੋਫਿਟ ਸਾਡਾ ਹੋ ਗਿਆ, ਫਿਰ ਅਸੀਂ ਪ੍ਰੋਫਿਟ ਹੀ ਹੈ ਨੈਕਸਟ ਹੁਣ ਜਿਹੜੀਆਂ ਆਉਣੇ।
ਤੁਹਾਡੇ ਕੋਲ ਜਦੋਂ ਅੰਦਰ ਕਸਟਮਰ ਆਉਂਦੇ ਹੋਣੇ ਆ, ਕੋਈ ਫੇਸ਼ੀਅਲ ਕਰਾਉਣ, ਕੋਈ ਕੁਝ ਕਰਵਾਉਣ, ਕਿਉਂਕਿ ਰਕਸ਼ਾ ਬੰਧਨ ਉਹਨਾਂ ਨੇ ਨਿਖਾਰਨਾ ਤਾਂ ਹੈਗਾ ਹੀ ਆ ਫੇਸ, ਫਿਰ ਉਹਨਾਂ ਨੂੰ ਦੇ ਦਿੰਦੇ ਹੋਣੇ ਤੁਸੀਂ ਨਾ?
ਹਾਂਜੀ ਹਾਂਜੀ, ਇਸੇ ਕਾਰਨ ਇਹ। ਹਾਂਜੀ, ਉਹ ਲੈ ਕੇ ਖੁਦ ਹੀ ਜਾਂਦੇ ਜਿਹੜੇ ਸਾਡੇ ਰੂਟੀਨ ਦੇ ਕਸਟਮਰ ਆ। ਪੱਚੀ ਸਾਲ ਹੋ ਗਏ ਪਾਰਲਰ ਨੂੰ ਲੱਗੇ ਹੋਏ ਨੂੰ ਅਤੇ ਸ਼ੋਪ ਉਸ ਤੋਂ ਵੀ ਪਹਿਲੀ ਹੈ। ਬਹੁਤ ਅੱਛੀ ਸੇਲ ਹੋ ਰਹੀ ਹੈ, ਨੋ ਡਾਊਟ ਕਸਟਮਰ ਵੀ ਅੱਛੇ ਹੈ, ਇਹ ਨਹੀਂ ਹੈਗਾ।
ਇਸ ਤੋਂ ਪਹਿਲਾਂ ਸਾਵਨ ਨਿਕਲ ਕੇ ਗਿਆ ਵਾ ਤੇ ਗ੍ਰੀਨ ਤੇ ਲਾਲ ਚੂੜੀਆਂ,
ਅਤੇ ਸਾਵਨ ਗ੍ਰੀਨ ਅਤੇ ਰੈੱਡ ਚੂੜੀਆਂ ਬਹੁਤ ਸੇਲ ਹੋਈਆਂ, ਆਹੀ ਲਾਸਟ ਰਹਿ ਗਈਆਂ, ਅਦਰਵਾਈਜ਼ ਸਾਡੀਆਂ ਬਹੁਤ ਜ਼ਿਆਦਾ ਇਹੀ ਸੇਲ ਹੋਈਆਂ ਆ।
ਤੇ ਇਸ ਵਾਰ ਮੈਮ ਗ੍ਰੀਨ ਤੇ ਲਾਲ ਤੋਂ ਇਲਾਵਾ ਵੀ ਇੱਕ ਡਿਫਰੈਂਟ ਟਾਈਪ ਦੀਆਂ ਚੂੜੀਆਂ ਬਹੁਤ ਲੈਂਦੇ ਆ।
Yellow yellow and parrot colour ਵੀ ਬਹੁਤ ਟਰੈਂਡਿੰਗ ਆਇਆ ਆ, ਯੈਲੋ ਪੈਰਟ।
ਅੱਗੇ ਅੱਗੇ ਹੋਰ ਚੇਂਜ ਹੋ ਜਾਣੀਆਂ।
ਹਾਂ, every time change, every year change.
ਮੈਮ, ਤੁਹਾਨੂੰ ਜਿੱਦਾਂ ਸਵੇਰੇ ਇੱਥੇ ਆ ਜਾਂਦੇ ਆ, ਸ਼ਾਮ ਤੱਕ ਤੁਸੀਂ ਇੱਥੇ ਹੀ ਰਹਿੰਦੇ ਹੋ, ਕਿੱਦਾਂ ਟਾਈਮ ਤੁਹਾਡਾ ਸਪੈਂਡ ਵਧੀਆ ਹੁੰਦਾ?
ਬਹੁਤ ਵਧੀਆ ਹੁੰਦਾ, ਜਦੋਂ ਕਸਟਮਰ ਆਉਂਦੇ ਰਹਿਣ ਫਿਰ ਟਾਈਮ ਪਤਾ ਹੀ ਨਹੀਂ ਲੱਗਦਾ ਹੈਗਾ। ਅੱਜ ਖਾਣਾ ਖਾਣ ਦਾ ਟਾਈਮ ਨਹੀਂ ਲੱਗਿਆ, ਹੁਣ ਦੋ ਵੱਜ ਗਏ, ਅਸੀਂ ਇੱਕ ਵਜੇ ਖਾਣਾ ਖਾਂਦੇ ਹਾਂ, ਦੋ ਵੱਜ ਗਏ ਟਾਈਮ ਹੀ ਨਹੀਂ।
ਵਾਹ ਮੈਮ, Thank you, ਤੁਸੀਂ ਆਪਣੇ ਇੰਨੇ ਕੀਮਤੀ ਟਾਈਮ 'ਚ ਸਾਡੇ ਨਾਲ ਗੱਲ ਕਰ ਲਈ, ਪਰ ਤੁਸੀਂ ਖਾਣਾ ਨਹੀਂ ਖਾਧਾ ਹਾਲੇ ਤੱਕ।
ਹਾਂ ਅਤੇ ਹੂੰ ਨਹੀਂ ਨਹੀਂ, ਉਹ ਥੋੜ੍ਹੀ ਹੈ, ਤੁਸੀਂ ਆਏ ਐਡੇ ਮਾਣ ਨਾਲ ਤਾਂ ਅਸੀਂ ਗੱਲ ਕਰਨੀ ਸੀਗੀ। ਅਸੀਂ ਹੁਣ ਇੱਥੋਂ ਸ਼ਿਫਟ ਹੋ ਕੇ ਚੱਡਾ ਮਾਰਕੀਟ ਚੱਲ ਜਾਣਾ ਅਤੇ ਹਾਂਜੀ, ਸੇਮ ਹੀ ਭੱਟੀ ਬਿਊਟੀ ਸੈਂਟਰ ਹੀ ਰੱਖਣਾ ਹੈ।
ਓਕੇ, ਉੱਥੇ ਵੀ ਇਹੀ ਨਾਮ ਭੱਟੀ ਬਿਊਟੀ ਪਾਰਲਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਦੀਪਕ ਰਮਾਨੀ ਜੀ।
ਤੇ ਜਿੱਦਾਂ ਰਕਸ਼ਾ ਬੰਧਨ ਦਾ ਬੜਾ ਰਸ਼ ਪਿਆ ਵਾ, ਤੇ ਕੁਝ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ?
ਮੈਡਮ, ਰਕਸ਼ਾ ਬੰਧਨ ਤਿਉਹਾਰ ਬਹੁਤ ਵਧੀਆ ਭੈਣ ਭਰਾ ਦੇ ਰਿਸ਼ਤੇ ਲਈ ਆ। ਇਹ ਸਾਰਿਆਂ ਨੂੰ ਬਹੁਤ ਵਧੀਆ ਮਨਾਉਣਾ ਚਾਹੀਦਾ ਆਪਣੇ ਭਰਾਵਾਂ ਦੀ ਵੱਡੀ ਉਮਰ ਲਈ। ਅਤੇ ਬਾਜ਼ਾਰ 'ਚ ਇਸ ਟਾਈਮ ਬਹੁਤ ਰਸ਼ ਹੈ, ਇਹ ਗੱਲ ਆ ਬਈ ਆ ਰੱਖੜੀ ਕਾਰਨ, ਅਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹ ਗੱਲ ਆ ਵੀ ਰੱਖੜੀ ਦੀਆਂ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ, ਸ਼ੋਪ ਦਾ ਨਾਮ ਹੈਗਾ ਸੇਠੀ ਪੰਜਾਬੀ ਜੁੱਤੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਪਣੀ ਸ਼ਾਪ ਖੋਲ੍ਹਿਆ ਨੂੰ?
ਮੈਨੂੰ ਇੱਕ ਸਾਲ ਹੋ ਗਿਆ ਜੀ ਦੁਕਾਨ ਖੋਲ੍ਹੀ ਨੂੰ ਆਪਾਂ ਨੂੰ।
ਤੇ ਜਿੱਦਾਂ ਹੁਣ ਰਕਸ਼ਾ ਬੰਧਨ ਦਾ ਤਿਉਹਾਰ ਚੱਲ ਰਿਹਾ ਵਾ, ਕਿੱਦਾਂ ਦਾ ਤੁਹਾਡਾ ਚੱਲ ਰਿਹਾ ਵਾ, ਮੰਦਾ ਕਿ ਵਧੀਆ ਚੱਲ ਰਿਹਾ?
ਹੈਗਾ ਤਾਂ ਕੰਮ ਤਾਂ ਬਹੁਤ ਵਧੀਆ ਵਾ, ਪਰ ਇਸ ਦਿਨਾਂ 'ਚ ਮੰਦਾ ਵਾ ਥੋੜ੍ਹਾ ਜਿਹਾ, ਇਸ ਕਰਕੇ।
ਮੰਦਾ ਹੋਣ ਦੀ ਵਜ੍ਹਾ ਕੀ ਆ?
ਵਜ੍ਹਾ ਕੀ ਹੈ ਜੀ, ਅੱਜ ਕੱਲ੍ਹ ਲੋਕਾਂ ਕੋਲ ਪੈਸਾ ਹੈ ਨਹੀਂ। ਜਿਹਨਾਂ ਕੋਲ ਪੈ ਪੈਸਾ ਬਸ ਲੋਕੀ ਸਾਂਭ ਕੇ ਬੈਠੇ ਆ, ਕੋਈ ਕੁਛ ਵੀ ਹੋ ਸਕਦਾ, ਪਤਾ ਥੋੜ੍ਹੀ ਲੱਗਦਾ।
ਪੈਸਾ ਗਿਆ ਕਿੱਥੇ ਲੋਕਾਂ ਦਾ? ਜਾਂ ਫਿਰ online shopping in the best.
Online, ਹਾਂ, ਜ਼ਿਆਦਾ ਔਨਲਾਈਨ ਚੱਲਦਾ ਪਿਆ ਇਸ ਵੇਲੇ। ਕੋਈ ਵੀ ਅਗਲਾ ਕਹਿੰਦਾ ਮੈਨੂੰ ਘਰ ਬੈਠੇ ਬਿਠਾਏ ਚੀਜ਼ ਮਿਲਦੀ ਆ, ਮੈਨੂੰ ਕੀ ਲੋੜ ਆ ਧੁੱਪੇ ਮਰਨ ਦੀ।
ਹੂੰ
ਇਸ ਕਰਕੇ ਮੰਦਾ ਵਾ ਬਾਜ਼ਾਰ ਦੇ ਵਿੱਚ।
ਸ਼ਾਮ ਨੂੰ ਹੁੰਦਾ ਰਸ਼ ਕਿ ਨਹੀਂ ਇੱਦਾਂ ਹੀ?
ਹਾਂ, ਸ਼ਾਮ ਨੂੰ ਬਹੁਤ ਰਸ਼ ਹੁੰਦਾ ਵਾ, ਸ਼ਾਮ ਨੂੰ ਮੀਂਹ ਆ ਜਾਂਦਾ ਵਾ। ਜਦੋਂ ਕੰਮ ਦਾ ਟਾਈਮ ਹੁੰਦਾ ਵਾ, ਬਾਰਿਸ਼ ਹੋ ਜਾਂਦੀ ਆ, ਜਾਂ ਕਮੇਟੀ ਘਰ ਆ ਜਾਂਦੇ ਆ, ਕਮੇਟੀ ਘਰ ਵਾਲੇ ਆ ਜਾਂਦੇ ਆ ਕਿ ਆਹ ਸਮਾਨ ਬਾਹਰ ਲਾਇਆ।
ਤੁਸੀਂ ਸਾਡੇ ਇਸ ਚੈਨਲ ਰਾਹੀਂ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਉਹ ਜਿਹੜਾ ਆਨਲਾਈਨ ਸ਼ਾਪਿੰਗ ਦੀ ਬਜਾਏ ਤੁਹਾਡੇ ਕੋਲ ਦੁਕਾਨਾਂ ਤੇ ਆ ਕੇ?
ਆਓ ਵੱਧ ਤੋਂ ਵੱਧ ਖੁਦ ਆਓ, ਆਪਣਾ ਮਨਪਸੰਦ ਦਾ ਪੀਸ ਲੈ ਕੇ ਜਾਓ, ਤਸੱਲੀ ਕਰਕੇ ਜਾਓ। ਜਿਹੜਾ ਔਨਲਾਈਨ ਆਉਂਦਾ ਵਾ, ਉਹ ਤੁਹਾਨੂੰ ਵੀ ਪਤਾ ਵਾ ਜੀ, ਅੱਜ ਕੱਲ੍ਹ ਬਹੁਤ ਫਰੋਡ ਹੋ ਰਿਹਾ ਵਾ ਔਨਲਾਈਨ ਦੇ ਵਿੱਚ, ਮੰਗਵਾਉਂਦੇ ਕੁਛ ਆ, ਭੇਜਦੇ ਕੁਛ ਆ। ਇਸ ਕਰਕੇ ਤੁਸੀਂ ਆਪ ਖੁਦ ਆਓ, ਆਪ ਆ ਕੇ ਮਾਰਕੀਟ 'ਚ ਦੇਖੋ ਕਿਹੜੀ ਚੀਜ਼ ਨਵੀਂ ਆਈ ਆ, ਕਿਹੜੀ ਚੀਜ਼ ਪੁਰਾਣੀ ਪਈ ਹੈ ਇੱਥੇ, ਠੀਕ ਆ। ਆਪ
ਆਨਲਾਈਨ ਪੈਰ ਦਾ ਸਾਈਜ਼ ਛੋਟਾ ਵੱਡਾ ਵੀ ਹੋ ਸਕਦਾ, ਫਿਰ ਟਾਈਮ ਨਿਕਲ ਜਾਂਦਾ ਬੰਦੇ ਦਾ ਫੰਕਸ਼ਨ ਦਾ।
ਸਭ ਕੁਝ ਕਰਦੇ ਜੀ ਅੱਜ ਕੱਲ੍ਹ। ਹਾਂਜੀ, ਉਸ ਵੇਲੇ ਅਗਲੇ ਕਹਿੰਦੇ ਮੋੜਨਾ ਨਹੀਂ ਜੀ ਪੀਸ, ਇਹ ਤਾਂ ਪੀਸ ਹੀ ਸਾਡੇ ਕੋਲ ਸੇਲ ਹੋ ਗਿਆ ਜੀ, ਇਹ ਮਾਲ ਹੀ ਹੈ ਨਹੀਂ ਸਾਡੇ ਕੋਲ ਹੁਣ। ਇਸ ਕਰਕੇ ਤੁਸੀਂ ਖੁਦ ਆਓ, ਆਪਣਾ ਪਾਓ, ਆਪਣਾ ਲੈ ਆਓ, ਇਹਦੇ ਵਧੀਆ। ਇਸ ਕਰਕੇ ਔਨਲਾਈਨ ਦਾ ਸਿਸਟਮ ਗਲਤ ਆ, ਕਿਉਂਕਿ ਜੇ ਆਪਾਂ ਮੰਗਾਉਂਦੇ ਹਾਂ ਕੁਛ ਵੀ ਔਨਲਾਈਨ, ਸਿਲੈਕਟ ਕੁਛ ਕਰਦੇ ਹਾਂ, ਭੇਜਦੇ ਕੁਛ ਆ, ਬਾਅਦ 'ਚੋਂ ਅਸੀਂ ਵਾਪਸ ਕਰਦੇ ਹਾਂ।
ਇਹ ਗੱਲ ਤਾਂ ਬਿਲਕੁਲ ਸਹੀ ਕਹੀ ਤੁਸੀਂ।
ਹਾਂਜੀ, ਇਸ ਕਰਕੇ ਅਸੀਂ ਕਹਿੰਦੇ ਖੁਦ ਆਪ ਆਓ, ਆਪਣੀ ਮਨਪਸੰਦ ਦੀ ਚੀਜ਼ ਲੈ ਕੇ ਜਾਓ, ਨਾਲੇ ਬੱਚਤ ਵੀ ਹੁੰਦੀ ਉੱਤੇ। ਜੋ ਔਨਲਾਈਨ 'ਤੇ ਰੇਟ ਆ ਉਹ ਤੁਹਾਨੂੰ ਦੇਣਾ ਪੈਣਾ, ਇੱਥੇ ਤੁਹਾਨੂੰ ਘੱਟ ਵੀ ਮਿਲ ਸਕਦਾ ਵਾ ਤੁਸੀਂ ਖੁਦ ਆਉਂਗੇ।
ਤੁਸੀਂ ਬਾਰਗਨਿੰਗ ਕਰਦੇ ਆ ਤਾਂ ਰੇਟ ਘੱਟ ਵੱਧ ਕਰ ਲੈਂਦੇ ਹੋ?
ਸਾਰਾ ਕੁਛ ਕਰਦੇ ਹਾਂ ਜੀ ਆਪਾਂ, ਜਿੱਦਾਂ ਗਾਹਕ ਦੇ ਨਾਲ ਆਪਾਂ ਉੱਦਾਂ ਹੀ ਗਾਹਕ ਦੇ ਨਾਲ ਆ।
ਹਾਂਜੀ ਅੰਕਲ, ਤੁਹਾਡਾ ਨਾਮ ਕੀ ਆ?
अनंत कुमार श्रीवास्तव।
ਰਕਸ਼ਾ ਬੰਧਨ ਦਾ ਕਿੱਦਾਂ ਚੱਲ ਰਿਹਾ ਤੁਹਾਡਾ ਕੰਮ?
अभी तो ठीक है ठाक है, फिलहाल थोड़ा मंदा चल रहा है बस।
ਤੇ ਮੰਦਾ ਹੋਣ ਦੀ ਵਜ੍ਹਾ ਕੀ ਆ?
बस बाहर से गाहक नहीं आ रहे, बाहर से गाहक
अच्छा, कितने जा रहे गाहक फिर?
अब जा रहे, मार्केट में जा रहे, सब मार्केट ही है।
शॉप से ले रहे हैं, मतलब रेडी से नहीं ले रहे?
नहीं, रेडी से नहीं ले रहे, रेडी से बहुत कम लोग ले रहे हैं।
तो यहाँ पे क्या क्या रेट रखे हुए हैं आपने?
दस रुपये, बीस रुपये, तीस रुपये।
इतनी सस्ती मिल रही है आपको, फिर आप रेडी में क्यों नहीं आ रहे? आना चाहिए आपको, ट्राई करो रेडी में आके।
हाँ, ट्राई करनी चाहिए, और दुकान पर ज़्यादा मोल है, पर रेडी में मोल नहीं है।
क्योंकि दुकान वालों के पास तो बड़े बड़े कस्टमर जाना ही है, तो आप सोचो कि रेडी वालों के पास ज़्यादा जाओ ताकि इनका भी काम चल सके और इनको भी रक्षाबंधन मनाने का मौका मिले।
बिल्कुल बिल्कुल जी।
ਤੇ ਆਓ ਆਪਾਂ ਇੱਕ ਡਿਫਰੈਂਟ ਦੁਕਾਨ ਦੇ ਵਿੱਚ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਰਕਸ਼ਾ ਬੰਧਨ ਤੇ ਕਿੱਦਾਂ ਦਾ ਚੱਲ ਰਿਹਾ ਸੀਜ਼ਨ। ਹਾਂਜੀ ਸਰ, ਕੀ ਨਾਮ ਤੁਹਾਡਾ?
ਤਰਨਜੀਤ ਸਿੰਘ।
ਤੇ ਜਿੱਦਾਂ ਤੁਸ- ਤੁਸੀਂ ਇੱਕ ਡਿਫਰੈਂਟ ਟਾਈਪ ਦਾ ਕੰਮ ਕਰ ਰਹੇ ਆ, ਅਸੀਂ ਰਕਸ਼ਾ ਬੰਧਨ ਦਾ ਕਰ ਰਹੇ ਸੀ ਵੈਸੇ, ਤੇ ਰਕਸ਼ਾ ਬੰਧਨ ਦੇ ਹਿਸਾਬ ਨਾਲ ਤੁਹਾਡੇ ਕੋਲ ਕਿੰਨੇ ਕੁ ਕਸਟਮਰ ਆ ਰਹੇ ਆ?
ਬਿਲਕੁਲ ਮਾਰਕੀਟ ਨਿਲ ਹੈ।
ਇਹਦੀ ਵਜ੍ਹਾ ਕੀ ਹੈ?
ਵਜ੍ਹਾ ਮਾਰਕੀਟ 'ਚ ਪੈਸਾ ਹੀ ਨਹੀਂ।
ਤੇ ਪੈਸਾ ਜਾਂਦਾ ਕਿੱਥੇ ਆ ਮਾਰਕੀਟ ਕੋਲੋਂ?
ਮਹਿੰਗਾਈ ਬਹੁਤ ਹੈ ਇਸ ਕਰਕੇ।
ਓਕੇ, ਮਹਿੰਗਾਈ ਕਰਕੇ ਨਹੀਂ ਔਰ ਲੋਕੀ ਆ ਰਹੇ ਸ਼ਾਪ ਤੇ ਕੁਝ ਵੀ ਸਮਾਨ ਲੈਣਾ, ਕਿਉਂਕਿ ਆਨਲਾਈਨ ਸਭ ਸ਼ਾਪਿੰਗ ਕਰ ਰਹੇ ਆ।
ਆਨਲਾਈਨ ਸ਼ੋਪਿੰਗ ਕਿਹੜਾ ਸਹੀ ਹੁੰਦੀ ਪਈ, ਉਹ ਵੀ ਰੋਂਗ ਮਾਲ ਭੇਜ ਦਿੰਦੇ ਆ।
ਹੂੰ ਫਿਰ ਵੀ ਲੋਕੀ ਆਨਲਾਈਨ ਤੇ ਸ਼ਾਪਿੰਗ ਕਰਨ ਤੇ ਬਿਲੀਵ ਕਿਉਂ ਕਰ ਰਹੇ ਆ?
ਵਾਪਸ ਲੈ ਲੈਂਦੇ ਉਹ ਤਾਂ ਕਰਕੇ, ਔਰ ਇਲੈਕਟ੍ਰੋਨਿਕ ਆਈਟਮ ਵਾਪਸ ਹੁੰਦੀ ਨਹੀਂ, ਉਹ ਵਾਪਸ ਲੈ ਲੈਂਦੇ ਆ, ਇਹ ਗੱਲ।
ਹਾਂਜੀ। ਹਾਂਜੀ ਅੰਕਲ, ਤੁਹਾਡਾ ਕੀ ਨਾਮ ਆ?
ਚੰਦਰ ਮੋਹਨ ਜੀ।
ਤੇ ਜਿੱਦਾਂ ਕਿ ਰਕਸ਼ਾ ਬੰਧਨ ਦੇ ਮਤਲਬ ਭੈਣ ਭਰਾ ਨੂੰ ਰਕਸ਼ਾ ਬੰਧਨ ਦੇ ਗਿਫਟ ਦਿੰਦੇ ਆ, ਕਿੰਨੀ ਕੁ ਵਿਕਰੀ ਹੋ ਰਹੀ ਹੈ ਤੁਹਾਡੀ?
ਕੋਈ ਚੀਜ਼ ਦਿੰਦੇ ਆ ਜੀ। ਵਿਕਰੀ ਹੋ ਜਾਂਦੀ ਬਾਈ ਵੇਲੇ ਦੋ ਹਜ਼ਾਰ ਵੀ, ਚਾਰ ਹਜ਼ਾਰ ਵੀ ਹੁੰਦੀ, ਵੱਧ ਹੋ ਜਾਂਦੀ ਹੈ ਥੋੜ੍ਹੀ ਵਿਕਰੀ, ਜ਼ਿਆਦਾ ਹੋ ਜਾਂਦੀ ਹੈ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ।
ਕੰਮ ਕਿੱਦਾਂ ਚੱਲ ਰਿਹਾ ਅੱਜ ਕੱਲ੍ਹ, ਜਿਹੜੇ ਸੀਜ਼ਨ ਚੱਲ ਰਹੇ ਆ?
ਕੰਮ ਥੋੜ੍ਹਾ ਜਿਹਾ ਠੀਕ ਮੰਦਾ, ਪਹਿਲਾਂ ਪੰਜ ਚਾਰ ਦਿਨ ਪਹਿਲੇ ਵਿਕ ਜਾਂਦਾ ਸਮਾਨ, ਪੰਜ ਚਾਰ ਦਿਨ ਪਹਿਲਾਂ ਵਿਕ ਜਾਂਦਾ।
ਓਕੇ, ਉਹ ਪਹਿਲੇ ਹੀ ਪੈਕ ਕਰਕੇ ਰੱਖ ਲੈਂਦੇ ਆ ਗਿਫਟ।
ਪਹਿਲਾਂ ਹਾਂਜੀ, ਪਹਿਲਾਂ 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 ਵਿਕ ਜਾਂਦਾ, ਜਦੋਂ ਫਿਰ ਰੱਖੜੀ ਆਉਂਦੀ ਹੈ ਫਿਰ ਥੋੜ੍ਹਾ ਘੱਟ ਜਾਂਦਾ ਮਾਲ।